ਪਹਿਲਾ ਕੰਮ ਸ਼ੁਰੂ ਕੀਤਾ ਇਹਨਾਂ ਨੇ ਫਤਿਹਾਬਾਦ, ਸਿਰਸਾ ਤੇ ਹਿਸਾਰ ਦੇ ਵਿੱਚ ਤਿੰਨ ਜ਼ਿਲ੍ਹੇ ਲਏ ਸੀ ਇਹਨਾਂ ਨੇ। ਤਿੰਨ ਜ਼ਿਲ੍ਹੇ ਲੈ ਕੇ ਉਸ ਤੋਂ ਬਾਅਦ ਇਹਨਾਂ ਦਾ ਕੰਮ ਕੀ ਸੀ? ਇਹਨਾਂ ਨੇ ਉੱਥੇ ਵਧੀਆ ਕੰਮ ਕੀਤਾ, ਅੱਗੇ ਕੰਮ ਇਹਨਾਂ ਦਾ ਚੱਲ ਪਿਆ। ਅੱਗੇ ਕੰਮ ਤੁਹਾਨੂੰ ਦੱਸਾਂ ਕੰਮ ਕੀ ਹੈ। ਕੰਮ ਇਹ ਹੈ ਵੀ ਜਿਵੇਂ ਬੇਲਰ ਹੈ ਆ, ਹੁਣ ਮੇਨ ਪ੍ਰੋਬਲਮ ਆ ਗਈ ਪਰਾਲੀ ਦੀ। ਪਰਾਲੀ ਪ੍ਰੋਬਲਮ ਆ ਗਈ, ਸਰਕਾਰ ਵੀ ਸੀਰੀਅਸ ਹੋ ਗਈ ਇਸ ਕੰਮ ਦੇ ਵਿੱਚ। ਅੱਗ ਕੌਣ ਲਾਉਂਦਾ ਜਾਂ ਨਹੀਂ ਲਾਉਂਦਾ, ਸਾਨੂੰ ਉਹਦਾ ਕੋਈ ਮਤਲਬ ਨਹੀਂ ਹੈਗਾ, ਠੀਕ ਹੈ ਜੀ, ਉਹਦਾ ਸਾਡਾ ਕੋਈ ਮਤਲਬ ਨਹੀਂ ਹੈਗਾ। ਕੰਪਨੀ ਹੈ, ਉਹ ਅਰਬਾਂ ਖਰਬਾਂ ਦੀ ਮਾਲਕ ਹੈ, ਉਹ ਦੋ ਪਰਸੈਂਟ ਆਪਣਾ ਕੰਪਨੀ ਦਾ ਖਰਚਾ ਭਲਾਈਆਂ ਵਾਸਤੇ ਕੱਢਣਾ ਹੁੰਦਾ ਹੈ, ਠੀਕ ਹੈ, ਭਲਾਈ ਕੰਮਾਂ ਵਾਸਤੇ ਕੱਢਣਾ ਹੁੰਦਾ। ਦੋ ਪਰਸੈਂਟ ਮਤਲਬ ਕਰੋੜਾਂ ਰੁਪਈਆ ਬਣ ਜਾਂਦਾ, ਠੀਕ ਹੈ ਜੀ। ਉਹਨਾਂ ਭਲਾਈ ਕੰਮ ਵਾਸਤੇ ਉਹਨਾਂ ਨੇ ਕਰਨਾ ਕੀ ਹੈ ਵੀ ਉਹ ਸਾਡੀ ਸਾਡੀ ਡਿਊਟੀ ਲੱਗੀ, ਜਿਵੇਂ ਸਾਨੂੰ ਅੱਠ ਪਿੰਡ ਪਹਿਲਾਂ ਉੱਥੇ ਤਿੰਨ ਜ਼ਿਲ੍ਹੇ ਦਿੱਤੇ ਸੀ ਹਰਿਆਣੇ 'ਚ, ਫਿਰ ਛੇ ਸੌ ਪਿੰਡ ਮਿਲਿਆ ਉਹਨਾਂ ਨੂੰ। ਉੱਥੇ ਉਹ ਕਾਮਯਾਬ ਹੋਇਆ ਤੇ ਫਿਰ ਉਸ ਤਕਰੀਬਨ ਸਾਰਾ ਹਰਿਆਣਾ ਹੋ ਗਿਆ ਉਸ ਸਾਈਡ ਦਾ। ਉੱਥੇ ਪ੍ਰੋਬਲਮ ਗਾਂ ਨੂੰ ਨਹੀਂ ਆਈ, ਨਾਲ ਰਾਜਸਥਾਨ ਪੈਂਦਾ, ਗੱਠਾਂ ਚੁੱਕੀ ਜਾਂਦੀਆਂ ਨੇ ਆਟੋਮੈਟਿਕਲੀ, ਰਾਜਸਥਾਨ ਵਾਲੇ ਤੂੜੀ ਲੱਗ ਲੈਂਦੇ ਨੇ। ਹੁਣ ਇਹਨਾਂ ਕੀ ਇਹਦੇ ਨਾਲ ਕਰਦੇ ਨੇ ਕੰਮ ਗਊਸ਼ਾਲਾ ਨਾਲ। ਜੇ ਅੱਗੋਂ ਪ੍ਰੋਬਲਮ ਆਉਂਦੀ ਹੈ ਵੀ ਸਾਡੀਆਂ ਗੱਡਾਂ ਚੁੱਕੀਆਂ ਨਹੀਂ ਜਾਂਦੀਆਂ, ਪੱਥਰ ਲੰਘਦਾ ਸਾਡਾ। ਉਹ ਮੈਂ ਕੰਪਨੀ ਨਾਲ ਗੱਲ ਕੀਤੀ, ਮੈਂ ਸੁਪਰਵਾਈਜ਼ਰ ਹਾਂ, ਤੇ ਉਹ ਮੈਂ ਕੰਪਨੀ ਨਾਲ ਗੱਲ ਕੀਤੀ ਵੀ ਸਰ ਮੇਨ ਪ੍ਰੋਬਲਮ ਸਾਨੂੰ ਆਹ ਆਉਂਦੀ ਹੈ ਇਸ ਚੀਜ਼। ਉਹ ਹਰਿਆਣੇ ਤੋਂ ਦਿੱਲੀ ਤੋਂ ਆਏ ਸੀਗੇ। ਉਹ ਕਹਿੰਦੇ ਸਰ, ਮੈਂ ਮੈਨੂੰ ਕਹਿੰਦੇ ਪ੍ਰੋਬਲਮ ਆ ਮੇਨ ਆ ਹੈ। ਉਹ ਕਹਿੰਦੇ ਵੀ ਕਿਵੇਂ ਹੱਲ ਹੋ ਸਕਦਾ? ਮੈਂ ਜੀ ਸਾਨੂੰ ਪੰਚਾਇਤੀ ਜ਼ਮੀਨ ਜਾਂ ਕਿਸੇ ਬੰਦੇ ਤੋਂ ਠੇਕੇ ਤੇ ਲੈ ਕੇ ਜ਼ਮੀਨ ਉਹ ਬੇਲਰ ਉਹਨਾਂ ਨੂੰ ਲੈ ਕੇ ਦਿੱਤੀ ਜਾਵੇ। ਉਹ ਕਹਿੰਦੇ ਵੀ ਅਸੀਂ ਮਸਲਾ ਹੱਲ ਕਰ ਸਕਦੇ ਹਾਂ, ਵੀ ਅਸੀਂ ਠੇਕਾ ਕਿੰਨਾ ਚਿਰ ਹੋਰ ਜੇ ਮਤਲਬ ਪੰਜਾਹ ਹਜ਼ਾਰ ਦੇ ਘੱਟ ਦੇ ਦਾਂਗੇ, ਠੇਕਾ ਵੱਧ ਦੇ ਦਾਂਗੇ ਅਸੀਂ, ਕੋਈ ਗੱਲ ਨਹੀਂ, ਅਸੀਂ ਜਗ੍ਹਾ ਲੈ ਕੇ ਨਾਲੇ ਕਰਦੇ ਆ। ਗੱਲ ਲਿਆਂਦੀ, ਡੀ ਸਾਹਿਬ ਨੇ ਕਿਹਾ ਵੀ ਕੋਈ ਗੱਲ ਨਹੀਂ ਕਰ ਸਕਦੇ। ਤੇ ਵੀ ਜੇ ਆਪਣਾ ਇਕੱਠਾ ਦਾ ਮਸਲਾ ਵੀ ਹੱਲ ਹੋ ਜੇ, ਫਿਰ ਅਸੀਂ ਕੀਤੀ ਬੇਲਰ ਵਾਲਿਆਂ ਨਾਲ ਗੱਲ, ਵੀ ਤੁਹਾਨੂੰ ਬੇਲਰ ਵਾਲਿਆਂ ਨੂੰ ਕਿਹਾ ਵੀ ਤੁਹਾਨੂੰ ਅਸੀਂ ਜਗ੍ਹਾ ਦੇ ਦਿੰਦੇ ਹਾਂ, ਤੁਸੀਂ ਚੁੱਕਦੇ ਨਹੀਂ ਹੈਗੇ, ਵੀ ਕੰਪਨੀ ਵਾਲੇ ਲੈਂਦੇ ਨਹੀਂ, ਜਦੋਂ ਕੰਪਨੀ ਵਾਲੇ ਲੈਣਗੇ ਜੋ ਚੁੱਕ ਲਿਆ ਜੇ, ਤੁਹਾਨੂੰ ਅਸੀਂ ਜਗ੍ਹਾ ਦੇ ਦਿੱਤੀ, ਤੁਹਾਨੂੰ ਕਿਰਾਇਆ ਦੇਣ ਦੀ ਲੋੜ ਨਹੀਂ, ਕਿਰਾਇਆ ਕੰਪਨੀ ਦੇਵੇਗੀ, ਸੇਵਾ ਦੇ ਵਿੱਚ ਨਾ ਸਰਕਾਰ ਦੇਵੇਗੀ ਨਾ ਕੋਈ ਤੇ ਕੰਪਨੀ ਦੇਵੇਗੀ। ਹੁਣ ਅਸੀਂ ਕਲਾਰਾਂ ਗਏ ਸੀ, ਕਲਾਰਾਂ ਬੇਲਰ ਕਾਫੀ ਨੇ, ਬੇਲਰ ਮਾਲਕਾਂ ਨੂੰ ਮਿਲੇ ਸੀ। ਬੇਲਰ ਮਾਲਕਾਂ ਨੇ ਇਹ ਗੱਲ ਕਹੀ, ਕਹਿੰਦੇ ਜੀ ਨਾ ਜੀ ਸਾਡੇ ਤਾਂ ਨਾਲ ਦੀ ਨਾਲ ਕੰਪਨੀ ਚੁੱਕੇ ਤਾਂ ਹੋਏਗਾ। ਉਹ ਚ ਮਤਲਬ ਕਹਿੰਦਾ ਵੀ ਫਿਰ ਪ੍ਰੋਬਲਮ ਖੜੀ ਹੋ ਗਈ, ਜਗ੍ਹਾ ਆਪਾਂ ਲੈ ਕੇ ਦੇ ਵੀ ਦਈਏ ਅੱਠ ਦਸ ਕਿੱਲੇ, ਕੰਪਨੀ ਲੈ ਕੇ ਦੇ ਵੀ ਦੇ, ਉਹ ਸਮਾਨ ਰੱਖਣੀ ਨਾ ਕੱਲ ਬਿਲਡਰ। ਫਿਰ ਉਹ ਕਹਿੰਦੇ ਦਿਆਂਗੇ ਬੁਲਾ ਕੇ ਤੇ ਉਹ ਵੇਖਾਂ ਵੀ ਕੋਈ ਸਪਰੇਅ ਵਗੈਰਾ ਇਹੋ ਜਿਹੀ ਹੋ ਸਕਦੀ, ਖਰਚਾ ਕੰਪਨੀ ਦਾ ਹੋਏਗਾ ਸਾਰਾ, ਟਰੈਕਟਰ ਦਾ ਵੀ, ਹਰੇਕ ਚੀਜ਼ ਦਾ। ਉਹ ਖਰਚਾ ਕਰਕੇ ਮਤਲਬ ਨਾ ਅਸੀਂ ਕੋਈ ਸਪਰੇਅ ਵਗੈਰਾ ਕਰਕੇ ਵੇਖਾਂਗੇ, ਮਤਲਬ ਉਹ ਖਰਚਾ ਵੀ ਸਾਰਾ ਕੰਪਨੀ ਆਪ ਕਰੇਗੀ, ਇਹਦਾ ਕੋਈ ਖਰਚਾ ਨਹੀਂ ਹੋਣਾ ਉਸ ਚੀਜ਼ ਦੇ ਵਿੱਚ, ਵੀ ਪੰਜ ਸੱਤ ਕਿੱਲੇ ਦਾ ਖਰਚਾ ਕਰੇਗੀ, ਉਹ ਆਪ ਕਰੇਗੀ। ਮੇਨ ਕੰਮ ਸਾਨੂੰ ਇਹ ਦਿੱਤਾ ਵੀ ਮਤਲਬ ਪਿੰਡਾਂ ਵਿੱਚ ਕਿੱਥੋਂ ਹੈ, ਕਿਸੇ ਕਿਹਦੇ ਕੋਲ ਹੈ ਬੇਲਰ, ਕਿਹਦੇ ਕੋਲ ਨੇ। ਮੇਨ ਗੱਲ ਬੇਲਰ ਨੂੰ ਤੇ ਕਿਸਾਨ ਨੂੰ ਆਪਣੇ ਆਪ ਵਿੱਚ ਜੋੜਨਾ। ਜੋੜਨਾ ਕਿਵੇਂ? ਜੇ ਮੇਰੇ ਘਰੇ ਆ ਗਿਆ, ਮੇਰਾ ਅੱਜ ਨੰਬਰ ਹੈ, ਠੀਕ ਹੈ, ਭਾਜੀ ਨੇ ਆਖਿਆ ਚੱਲ ਕੋਈ ਗੱਲ ਨੀ, ਚੁੱਕ ਪੰਜ ਸੌ ਰੁਪਏ ਯਾਰ ਤੂੰ ਪਹਿਲਾਂ ਮੇਰਾ ਕਰ ਲਿਆ, ਉਹ ਕੰਮ ਨਹੀਂ ਹੋਣਾ। ਐਪ ਦਿੱਤੀ ਇੱਕ, ਉਹ ਜਿਹੜੀ ਉੱਪਰ ਐਪ ਹੈ, ਇਹ ਐਪ ਬਾਰੇ ਤੁਹਾਨੂੰ ਦੱਸਾਂਗੇ ਸਾਰਾ ਕੁਝ, ਅੱਜ ਨਹੀਂ ਦੱਸਦੇ, ਅਗਲੀ ਵਾਰ ਫਿਰ ਕੈਂਪ ਲੱਗਿਆ ਦੱਸਾਂਗੇ। ਇਹ ਐਪ ਘਰੋਂ ਬੈਠਾ ਕਿਸਾਨ ਕਿਸਾਨ ਨੂੰ ਬੇਲਰ ਵਾਲੇ ਦਾ ਨੰਬਰ ਮਿਲ ਜਾਏਗਾ, ਉਹ ਇੱਥੇ ਬੈਠਾ ਘਰੋਂ ਹੀ ਆਪਣਾ ਕਰ ਦੇਗਾ ਵੀ ਮੇਰੀ ਦਸ ਤਰੀਕ ਨੂੰ ਵੱਢੀ ਜਾਣੀ, ਦਸ ਕਿੱਲੇ ਆ ਮੇਰੀ। ਹੁਣ ਦਸ ਕਿੱਲੇ ਵਾਲੇ ਬੇਲਰ ਵੀ ਬੇਲਰ ਵਾਲਾ ਵੀ ਨਹੀਂ ਆਉਣ ਲੱਗਾ। ਤਲਵੰਡੀ ਦੇ ਵਿੱਚ ਮਤਲਬ ਤੁਰ ਮੰਨ ਲਓ ਵੀ ਵੀਹ ਬੰਦੇ ਦੀ ਤੁਰਨ ਤੋਂ ਬਾਅਦ ਉਹ ਮਤਲਬ ਦੋ ਸੌ ਹੋ ਗਿਆ ਕਿੱਲਾ, ਫਿਰ ਉਹ ਆ ਜਾਏਗਾ ਤੇ ਨਾ ਹੀ ਇਹਦਾ ਨੰਬਰ ਅੱਗੇ ਪਿੱਛੇ ਹੋਏਗਾ। ਇਹ ਮੇਨ ਮਕਸਦ ਹੈ ਤੁਹਾਡਾ ਕੰਮ ਤਾਂ ਕਾਹਲੀ 'ਚ ਚੱਲਣ ਡਿਆ। ਅੱਛਾ, ਇੱਕ ਤਾਂ ਗੌਰਮੈਂਟ ਸੀਟ ਇਹ ਡਿੱਗੇ ਨਾ, ਟੁੱਟਦਾ ਨਾ, ਕੁਛ ਨਹੀਂ, ਠੀਕ ਹੈ ਨਾ। ਦੇਖੋ ਤੁਹਾਨੂੰ ਚੀਨੀ ਦਾ ਲੱਗੇਗਾ, ਖਾਂਸੀ ਦੇ ਜਿਹੜਾ ਚੀਨੀ ਦਾ ਕੱਪ ਟੁੱਟ ਗਿਆ, ਉਹਨੂੰ ਆਪਾਂ ਦੱਬ ਦਿੱਤਾ, ਉਹ ਗਲਦਾ ਨਹੀਂ। ਇਹ ਜੇ ਆਪਾਂ ਦੱਬ ਦਿੱਤਾ, ਇਹਨੇ ਮਿੱਟੀ ਤੋਂ ਮਿੱਟੀ ਬਣ ਜਾਏਗਾ। ਜੇ ਦੱਬ ਦਿੱਤਾ ਤਾਂ ਇਹਨੇ ਮਿੱਟੀ ਤੋਂ ਮਿੱਟੀ ਹੋ ਜਾਏਗਾ। ਕੁਰਸੀਆਂ ਬਣਨ ਲੱਗ ਗਈਆਂ ਨੇ। ਹੁਣ ਗਵਰਨਮੈਂਟ ਸਰਚ ਕਰ ਰਹੀ ਹੈ ਉੱਥੇ ਚੇਨਈ, ਚੇਨਈ ਸਰਚ ਕਰ ਰਹੀ ਹੈ। ਉਹ ਲੱਗੇ ਹੋਏ ਨੇ ਵੀ ਆਹ ਸੜਕ ਦੀ ਆਪਣੀ ਲਾਈਫ ਪੰਜ ਛੇ ਸਾਲ ਹੈ। ਜੇ ਪਰਾਲੀ ਸੜਕ ਬਣਿਆ ਕਰੇਗੀ, ਕੰਮ ਚੱਲ ਜਾਏਗਾ। ਬਾਕੀ ਥਰਮਲ ਪਲਾਂਟ ਨਾਲ ਵੀ ਸਾਡੀ ਕੰਪਨੀ ਕਰ ਰਹੀ ਹੈ ਟਾਈ ਅਪ। ਜੇ ਥਰਮਲ ਪਲਾਂਟ ਟਾਈ ਅਪ ਹੋ ਗਿਆ ਤੇ ਪਰਾਲੀ ਉਂਝ ਹੀ ਲੱਭਿਆ ਕਰ। ਅੱਛਾ, ਅਹ ਪੰਚਾਇਤ ਵੱਲੋਂ ਇੱਕ ਬੰਦਾ ਕੋਈ ਆਵੋ, ਮੇਨ ਮੇਨ ਬੰਦਿਆਂ ਨੂੰ, ਤੁਹਾਡੇ ਮੇਨ ਮੇਨ ਤਾਂ ਸਾਰਾ ਪਿੰਡ ਹੀ ਹੁੰਦਾ ਵੈਸੇ, ਠੀਕ ਹੈ ਨਾ?
ਚਲੋ ਕੋਈ ਬਹੁਤ ਪੇਰਾਂ ਨੂੰ ਦੇਣੇ ਪੈਂਦੇ ਨਹੀਂ।
ਆ ਜਾਓ, ਬਹਿ ਜਾਓ।
ਆਹ ਤੇ ਪਾ ਕੇ ਖੰਨਾ ਜੇ, ਇਹ ਤੇ ਰੱਖਣੇ ਨੇ ਤੇਰੇ ਪਾਣੇ ਨੇ ਜੇ ਸਾਰੇ ਇਕੱਠੇ ਪਾ।
ਕਮਰਾ ਨੇੜੇ ਜਾ ਕੇ ਵੀ ਨਾ ਥੋੜਾ ਜਿਹਾ।
ਚਲ ਆਓ, ਸਾਲਾ ਮੇਨ ਤੇ ਤੂੰ ਹੀ ਹੈ।
ਆ ਤੇ ਕੱਢ ਤੂੰ।
ਆ ਗਿਆ ਜੀ ਹਰਪਿਆਰ।
ਹਾਂਜੀ,
ਤੇਰਾ ਲਿਖਿਆ ਕੋਈ ਨਹੀਂ ਹੈਗਾ।
ਚਾਚੇ ਦਾ ਲਿਖਿਆ, ਚਾਚੇ ਦਾ।
ਜਦ ਜਾਣਾ ਨਾ ਨਾਲ ਦਹੀਂ ਲੈ ਕੇ ਜਾਣਗੇ।
ਲਓ ਜੀ।
ਸੁੱਟ ਕੇ ਵੇਖੀ ਥੱਲੇ।
ਹਾਂ, ਸੁੱਟ ਲਓ, ਕੋਈ ਚੱਕਰ ਨਹੀਂ। ਹਾਂ ਹਾਂ, ਕੋਈ ਚੱਕਰ ਨਹੀਂ।
ਆ ਕਰ
ਆਵਾਜ਼ ਮਾਰੀ।
ਪੜਨ ਪੜਨ ਦੀ ਤਰੀਕ ਪਤਾ ਲੱਗ ਜੇ। ਅਰੇ ਪੜਨ ਪੜਨ ਦੀ ਤਰੀਕ ਕਿਹਦਾ ਮੜਿਆ।
ਫੜਾ ਹੋਏ ਫੋਟੋ ਆਉਣ ਦਾ।
ਇਹਨੂੰ ਦੇ।
ਠੇਕੇਦਾਰ ਜ਼ਰੂਰ ਲਿਖ ਦਿਓ ਜੀ ਸਰ। ਆ ਜਾ, ਕੋਈ ਨਹੀਂ, ਗੱਲ ਕਰ ਲੈਨੇ ਆ। ਠੇਕੇਦਾਰ ਕੇ ਪਿੱਛੇ।
ਇਹ ਅੱਗ ਕੋਣੀ ਲਾਉਂਦੇ, ਸਰਟੀਫਿਕੇਟ ਤਾਂ ਲੈ ਲਈ, ਅੱਗ ਕੋਣੀ ਨਹੀਂ ਲਾਉਂਦੇ ਨਹੀਂ ਤੈਨੂੰ।